ਬਾਬਾ ਭੋਲੇ ਨਾਥ ਦੇ ਦਰਸ਼ਨਾਂ ਲਈ ਸੱਜ ਕੇ ਤਿਆਰ ਹੋਇਆ ਫਿਰੋਜ਼ਪੁਰ ਦੇ ਜੀਰਾ ਗੇਟ ਸਥਿਤ ਪ੍ਰਾਚੀਨ ਸ਼ਿਵਾਲਾ ਮੰਦਰ। ਹਜ਼ਾਰਾਂ ਦੀ ਗਿਣਤੀ ਵਿੱਚ ਸ਼ਿਵ ਭਗਤਾਂ ਵੱਲੋਂ ਕੀਤਾ ਜਾਵੇਗਾ ਸ਼ਿਵਲਿੰਗ ਤੇ ਗੰਗਾ ਜਲ ਨਾਲ ਅਭਿਸ਼ੇਕ, ਪ੍ਰਬੰਧਕਾਂ ਵੱਲੋਂ ਸਾਰੇ ਪ੍ਰਬੰਧ ਮੁਕੰਮਲ। ਬੀਤੇ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਮਹਾਸ਼ਿਵਰਾਤਰੀ ਦੇ ਪਾਵਨ ਤਿਉਹਾਰ ਤੇ ਬਾਬਾ ਭੋਲੇ ਨਾਥ ਜੀ ਦੇ ਦਰਸ਼ਨਾਂ ਨੂੰ ਲੈ ਕੇ ਉਤਸ਼ਾਹ ਵੱਧਦਾ ਜਾ ਰਿਹਾ ਹੈ। ਫਿਰੋਜ਼ਪੁਰ ਸ਼ਹਿਰ ਦਾ ਪ੍ਰਾਚੀਨ ਸ਼ਿਵਾਲਾ ਮੰਦਿਰ ਸ਼ਿਵ ਭਗਤਾਂ ਦੇ ਦਰਸ਼ਨਾਂ ਲਈ ਸੱਜ ਕੇ ਪੂਰੀ ਤਰ੍ਹਾਂ ਤਿਆਰ ਹੋ ਚੁੱਕਾ ਹੈ। ਚੰਦ ਘੰਟਿਆਂ ਬਾਅਦ ਯਾਨੀ ਸਵੇਰੇ 4 ਵਜੇ ਮੰਦਰ ਦੇ ਦਰਵਾਜ਼ੇ ਖੋਲ੍ਹ ਦਿੱਤੇ ਜਾਣਗੇ ਤਾਂ ਕਿ ਭਗਤ ਗੰਗਾ ਜਲ ਨਾਲ ਅਭਿਸ਼ੇਕ ਕਰਨ ਤੋਂ ਬਾਅਦ ਸ਼ਿਵਲਿੰਗ ਤੇ ਪੂਜਾ ਕਰ ਸਕਣ। ਮੰਦਰ ਪ੍ਰਬੰਧਕਾਂ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਜਾ ਚੁੱਕੇ ਹਨ। ਮੰਗਲਵਾਰ ਦੀ ਸ਼ਾਮ ਤੋਂ ਇਹ ਮੰਦਰ ਰੰਗ ਬਰੰਗੀ ਲਾਈਟਾਂ ਨਾਲ ਜਗਮਗਾ ਰਿਹਾ ਹੈ। 200 ਸਾਲ ਪੁਰਾਣੇ ਇਸ ਮੰਦਰ ਵਿੱਚ ਭਗਤਾਂ ਦੀ ਆਸਥਾ ਦਾ ਸੈਲਾਬ ਹਰ ਸਾਲ ਵੱਧਦਾ ਜਾ ਰਿਹਾ ਹੈ। ਇਸ ਵਾਰ ਵੀ ਹਜ਼ਾਰਾਂ ਦੀ ਸੰਖਿਆ ਵਿੱਚ ਸ਼ਿਵ ਭਗਤ ਭਗਵਾਨ ਸ਼ਿਵ ਤੇ ਸ਼ਿਵਲਿੰਗ ਤੇ ਗੰਗਾ ਜਲ ਨਾਲ ਪੂਜਾ ਕਰਨਗੇ। ਉਹਨਾਂ ਦਾ ਇੰਤਜ਼ਾਰ ਕੁਝ ਘੰਟਿਆਂ ਬਾਅਦ ਖਤਮ ਹੋਣ ਵਾਲਾ ਹੈ। ਮੰਦਰ ਦੇ ਐਂਟਰੀ ਗੇਟ ਤੇ 65 ਫੁੱਟ ਉੱਚੀ ਭਗਵਾਨ ਸ਼ਿਵ ਦੀ ਵੱਡੀ ਮੂਰਤੀ ਦੇ ਦਰਸ਼ਨ ਸਭ ਤੋਂ ਪਹਿਲਾਂ ਕਰ ਸਕਣਗੇ। ਇਹ ਵਿਸ਼ਾਲ ਮੂਰਤੀ ਭਗਤਾਂ ਲਈ ਆਕਰਸ਼ਣ ਦਾ ਕੇਂਦਰ ਬਣੀ ਹੋਈ ਹੈ। ਰਾਤ ਨੂੰ ਮੰਦਰ ਵਿੱਚ ਤਿਆਰੀਆਂ ਜਾਣਨ ਲਈ ਪਹੁੰਚ ਕੀਤੀ ਤਾਂ ਇਹ ਪੁਰਾਤਨ ਮੰਦਰ ਰੰਗ ਬਿਰੰਗੀਆਂ ਲਾਈਟਾਂ ਨਾਲ ਜਗਮਗਾ ਰਿਹਾ ਸੀ। ਮੰਦਰ ਪ੍ਰਬੰਧਕਾਂ ਦੇ ਨਾਲ-ਨਾਲ ਭਗਤ ਵੀ ਸੇਵਾ ਵਿੱਚ ਲੱਗੇ ਹੋਏ ਸਨ। ਸ਼ਿਵ ਭਗਤਾਂ ਦੀ ਆਸਥਾ ਦੇ ਗੜ੍ਹ ਮੰਨੇ ਜਾਂਦੇ ਇਸ ਮੰਦਰ ਵਿੱਚ ਹਰ ਪ੍ਰਬੰਧ ਮੁਕੰਮਲ ਦਿਖਾਈ ਦਿੱਤੇ। ਮੰਦਰ ਵਿੱਚ ਭਾਵੇਂ ਰੋਜ਼ਾਨਾ ਸਵੇਰੇ ਸ਼ਾਮ ਭਗਤਾਂ ਦਾ ਤਾਂਤਾ ਲੱਗਾ ਰਹਿੰਦਾ ਹੈ, ਲੇਕਿਨ ਮਹਾਸ਼ਿਵਰਾਤਰੀ ਵਾਲੇ ਦਿਨ ਭਗਤਾਂ ਦਾ ਸੈਲਾਬ ਦੇਖਣ ਨੂੰ ਮਿਲਦਾ ਹੈ। ਹਰ ਭਗਤ ਇਹੀ ਕਾਮਨਾ ਲੈ ਕੇ ਮੰਦਰ ਵਿੱਚ ਆਉਂਦਾ ਹੈ ਕਿ ਭਗਵਾਨ ਉਸ ਦੀ ਮਨੋਕਾਮਨਾ ਪੂਰੀ ਕਰੇ। ਦੂਜੇ ਪਾਸੇ ਮੰਦਰ ਕਮੇਟੀ ਵੱਲੋਂ ਹਰਿਦੁਆਰ ਤੋਂ ਗੰਗਾ ਜਲ ਦਾ ਟੈਂਕਰ ਲਿਆਇਆ ਜਾ ਚੁੱਕਾ ਹੈ ਤੇ ਪੂਜਾ ਲਈ ਵਰਤੇ ਜਾਣ ਵਾਲੇ ਤੇਜ ਪੱਤਰ ਅਤੇ ਹੋਰ ਸਮਗਰੀ ਵੀ ਲਿਆਂਦੀ ਜਾ ਚੁੱਕੀ ਹੈ। ਮੰਦਰ ਵਿੱਚ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਵਾਪਸ ਆਏ ਕਾਵੜੀਏ ਪੂਜਾ ਕਰਨਗੇ। ਪੂਰਾ ਦਿਨ ਸ਼ਹਿਰ ਅਤੇ ਵੱਖ-ਵੱਖ ਮੰਦਰਾਂ ਵਿੱਚ ਬੰਮ ਬੰਮ ਭੋਲੇ ਦੇ ਜੈਕਾਰਿਆਂ ਨਾਲ ਗੂੰਜਦਾ ਰਹੇਗਾ। ਮੰਦਰ ਦੇ ਪੁਜਾਰੀ ਕਰਨ ਤਿਰਪਾਠੀ ਨੇ ਦੱਸਿਆ ਕਿ 200 ਸਾਲ ਪੁਰਾਣੀ ਇਸ ਮੰਦਰ ਵਿੱਚ ਇਸ ਵਾਰ ਮਹਾਸ਼ਿਵਰਾਤਰੀ ਦਾ ਤਿਉਹਾਰ ਨਾਲ ਮਨਾਇਆ ਜਾ ਰਿਹਾ ਹੈ। ਮੰਦਰ ਕਮੇਟੀ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਜਾ ਚੁੱਕੇ ਹਨ। ਹਰਿਦੁਆਰ ਤੋਂ ਗੰਗਾ ਜਲ ਦੇ ਇਲਾਵਾ ਪੂਜਾ ਦਾ ਹੋਰ ਸਮਾਨ ਲਿਆਇਆ ਜਾ ਚੁੱਕਾ ਹੈ। ਭਗਤਾਂ ਦੀ ਸੁਰੱਖਿਆ ਨੂੰ ਲੈ ਕੇ ਪੁਲਿਸ ਦੇ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਹਨ।